ਰਿਵਟਾਂ ਲੱਗੀਆਂ ਹੁੰਦੀਆਂ ਨਾ, ਇਸ ਕਰਕੇ ਖੋਲ੍ਹਣੀ ਇਹ ਔਖੀ ਆ। ਤੋੜ ਹੀ ਸਕਦੇ ਹਾਂ ਇਹਨੂੰ, ਖੋਲ੍ਹ ਘੱਟ ਸਕਦੇ ਹਾਂ ਇਹਨੂੰ। ਖੋਲ੍ਹਣਾ ਔਖਾ ਸਾਡੇ ਲਈ ਇਹ, ਅਤੇ ਤੋੜਨੀ ਇਹ ਥੋੜ੍ਹੀ ਜਿਹੀ, ਤੋੜਨੀ ਵੀ ਔਖੀ ਆ ਵੈਸੇ। ਉਹ ਦੇਖੋ, ਇਹ 'ਚ ਪੱਤੀਆਂ ਜਿਹੀਆਂ ਲੱਗੀਆਂ। ਬਸ ਇੰਨਾ ਖਿਆਲ ਰੱਖਣਾ ਕਿ ਆਪਣੇ ਸੱਟ ਨਾ ਲੱਗੇ, ਅਤੇ ਹੌਲੀ ਹੌਲੀ ਇਹਨੂੰ ਨਾ ਜਿੱਦਾਂ ਵੀ ਹੈ ਹੌਲੀ ਹੌਲੀ ਤੋੜੀ ਜਾਓ। ਤੋੜ ਕੇ ਅੱਜ ਤੁਹਾਨੂੰ ਦਿਖਾਉਂਦੇ ਇਹਦੇ 'ਚੋਂ ਕੀ ਨਿਕਲਦਾ। ਮੈਂ ਵੀ ਪਹਿਲੀ ਵਾਰੀ ਤੋੜਨ ਲੱਗਾ ਇਹਨੂੰ। ਖਰਾਬ ਸੀਗੀ, ਹੋ ਗਈ ਇਹ। ਖਰਾਬ ਦੀ ਕੋਈ ਇਹਦੀ ਵੈਲਿਊ ਨਹੀਂ, ਖਰਾਬ ਦਾ ਇਹਦਾ ਕੋਈ ਕੋਈ ਫਾਇਦਾ ਨਹੀਂ। ਜਦੋਂ ਇਹ ਠੀਕ ਹੁੰਦੀ ਉਦੋਂ ਬਹੁਤ ਫਾਇਦੇ ਇਹਦੇ। ਜਦੋਂ ਬਿਜਲੀ ਘੱਟ ਵੱਧ ਲੋਡ ਹੁੰਦਾ ਜਾਂ ਫਿਰ ਕਿਤੇ ਵੀ ਤਾਰਾਂ ਜੁੜਦੀਆਂ, ਇਹ ਡਿੱਗ ਜਾਂਦੀਆਂ, ਕਰੰਟ ਨਹੀਂ ਪੈਂਦਾ ਨਾਲੇ ਅਤੇ ਨਾ ਹੀ ਕੋਈ ਚੀਜ਼ ਖਰਾਬ ਹੁੰਦਾ, ਨਾ ਖਤਰਾ ਹੁੰਦਾ। ਇਹਨਾਂ ਡਿੱਗ ਜਾਣਾ ਹੁੰਦਾ। ਆਹ ਜਿਹੜੀ ਹੁੰਦੀ ਨਾ, ਇਹ ਡਿੱਗ ਜਾਣਾ ਹੁੰਦਾ ਅਤੇ ਕੋਈ ਚੀਜ਼ ਨਹੀਂ ਖਰਾਬ ਹੁੰਦੀ। ਇਹਦੇ ਫਾਇਦੇ ਬਹੁਤ ਆ ਇਹਦੇ, ਹਰੇਕ ਨੂੰ ਲਗਾਉਣੀ ਚਾਹੀਦੀ ਆਪਣੇ ਘਰ। ਦੇਖ ਲਓ ਕਿੰਨਾ ਇਹ ਜੁਗਾੜ ਪੱਕਾ ਕੀਤਾ। ਇੱਕ ਤਾਂ ਆਹ ਨਿਕਲਿਆ ਜਿਹਦੇ 'ਚੋਂ ਤਾਰ ਲੱਗੀ ਹੁੰਦੀ ਹੈ। ਤਾਰ ਲਾ ਕੇ ਨਾ ਇਹ 'ਚ ਇੱਦਾਂ ਕੱਸ ਦੇਣਾ ਹੁੰਦਾ ਇਹਨੂੰ। ਆਹ ਹੁੰਦੀ ਹੈ ਪੱਤੀ ਜਿਹੀ। ਸਾਰਾ ਹੀ ਖੋਲ੍ਹਣਾ ਤਾਂ ਔਖਾ ਵੈਸੇ, ਤੁਹਾਨੂੰ ਮੈਂ ਪੱਤੀਆਂ ਜਿਹੀਆਂ ਦਿਖਾ ਦਿੰਦਾ ਤੇ ਆਹ ਜੁਗਾੜਮੈਂਟ ਹੁੰਦਾ ਵਿੱਚ ਲੱਗਾ। ਬਾਕੀ ਜਿੰਨਾ ਖੁੱਲ੍ਹਦਾ ਮੈਂ ਖੋਲ੍ਹ ਕੇ ਦਿਖਾ ਦਿੰਦਾ ਤੁਹਾਨੂੰ। ਸਾਰਾ ਖੋਲ੍ਹਣਾ ਔਖਾ ਹੀ ਆ ਜੁਗਾੜ ਇਹ। ਖੁੱਲ੍ਹ ਗਿਆ।
ਫੋਨ ਆ ਗਿਆ ਜੀ ਥੋੜ੍ਹਾ ਜਿਹਾ, ਤਾਂ ਕਰਨਾ ਪਿਆ, ਇਸ ਕਰਕੇ ਬੰਦ ਕਰਨੀ ਪਈ ਸੀ ਵੀਡੀਓ। ਹੁਣ ਤੁਹਾਨੂੰ ਮੈਂ ਅੱਗੇ ਦਿਖਾਉਂਦਾ ਇਹਨੂੰ ਖੋਲ੍ਹ ਤੋੜ ਕੇ ਹੀ, ਵੈਸੇ ਤੋੜਨਾ ਹੀ ਪੈਂਦਾ ਹੁੰਦਾ। ਇਹ ਰਿਵਟਾਂ ਲੱਗੀਆਂ ਹੁੰਦੀਆਂ ਨਾ, ਖੋਲ੍ਹ ਨਹੀਂ ਸਕਦੇ। ਇਹਨੂੰ ਹੌਲੀ ਹੌਲੀ ਕਰਕੇ ਇਹਨੂੰ ਤੋੜ ਸਕਦੇ ਤੁਸੀਂ। ਇਹ ਤੋੜ ਕੇ ਆਹ ਕੁਝ ਚੀਜ਼ਾਂ ਹੁੰਦੀਆਂ ਰੱਖੀਆਂ ਜਿਹੜੀਆਂ ਕਰੰਟ ਨੂੰ ਜਦੋਂ ਇਹਨਾਂ 'ਚ ਉਹ ਲੋਡ ਵੱਧਦਾ ਤਾਂ ਉਹ ਡਿੱਗ ਜਾਂਦੀ ਆ। ਇਹ ਆਹ ਆ ਆਹ ਆ ਸਪਰਿੰਗ, ਆਹ ਹੁੰਦਾ ਜੁਗਾੜ ਵਿੱਚ। ਜਿੰਨਾ ਕੁ ਟੁੱਟਦਾ ਉਨਾ ਕੁ ਮੈਂ ਤੋੜ ਦਿੰਦਾ। ਵੈਸੇ ਤਾਂ ਉਮੀਦ ਨਹੀਂ ਕਿ ਸਾਰਾ ਟੁੱਟੂਗਾ, ਮੈਂ ਤੋੜ ਦਿੱਤਾ। ਮੈਂ ਤੋੜਨਾ ਔਖਾ ਹੀ ਹੁੰਦਾ। ਆਹ ਦੇਖੋ, ਇਹ ਇੱਦਾਂ ਇਹ ਆਹ ਇੱਦਾਂ ਜੋੜ ਲੱਗ ਜਾਂਦਾ ਨਾ, ਅਤੇ ਜਿਹੜੇ ਕੁਛ ਪ੍ਰੋਬਲਮ ਆ ਜਾਂਦੀ ਫਿਰ ਇੱਦਾਂ ਹੋ ਜਾਂਦਾ, ਪੈਕ ਚਲ ਜਾਂਦਾ। ਇਹ ਇਹਦੇ ਨਾਲ ਜੋੜਦਾ ਇਹ। ਉਹ ਤੁਹਾਨੂੰ ਪਤਾ ਟੁੱਟ ਗਿਆ ਕਰੋ। ਜੁਗਾੜ ਹੁਣ ਖੁੱਲ੍ਹ ਗਿਆ ਸਾਰਾ ਹੀ। ਜਿੱਦਾਂ ਉਹ ਟਰਾਂਸਫਾਰਮ ਜਿਹੇ ਨਹੀਂ ਹੁੰਦੇ, ਉੱਦਾਂ ਦਾ ਹੈ ਸਿਸਟਮ, ਪਰ ਉਹ 'ਚ ਟਰਾਂਸਫਾਰਮ 'ਚ ਤਾਰਾਂ ਜਿਹੀਆਂ ਲਪੇਟੀਆਂ ਹੁੰਦੀਆਂ ਤਾਂਬੇ ਦੀਆਂ। ਇਹਨੂੰ ਕੁਛ ਨਹੀਂ ਲਪੇਟਿਆ, ਇਹਨੂੰ ਇੱਦਾਂ ਹੀ ਸਿੱਧਾ ਹੀ ਕੀਤਾ, ਸਿੱਧਾ ਹੀ ਇੱਦਾਂ ਹੁੰਦਾ ਜੀ, ਇੱਦਾਂ ਹੋ ਜਾਂਦਾ ਪੈਕ। ਹਾਂ, ਟੁੱਟ ਗਿਆ, ਖੁੱਲ੍ਹ ਗਿਆ ਜੁਗਾੜ, ਥੋੜ੍ਹਾ ਹੀ ਰਹਿ ਗਿਆ ਹੁਣ। ਆ ਵੀ ਆ ਵੀ ਖੋਲ੍ਹ ਹੀ ਦਿੰਦੇ। ਅਖੀਰਲਾ ਰਹਿ ਗਿਆ ਤਾਂ ਸੱਟ ਸੁੱਟ ਨਾ ਲੱਗ ਜਾਏ। ਡਰ ਡਰ ਕੇ ਥੋੜ੍ਹਾ ਜਿਹਾ ਬਚ ਬਚ ਕੇ, ਡਰਨਾ ਵੀ ਜ਼ਰੂਰੀ ਹੈ ਅਤੇ ਬਚਣਾ ਵੀ ਜ਼ਰੂਰੀ ਆ, ਕਿਉਂਕਿ ਸੱਟ ਲੱਗਣ ਦਾ ਵੀ ਖਤਰਾ ਹੁੰਦਾ। ਥੋੜ੍ਹਾ ਹੀ ਰਹਿ ਜਾਏ ਜਿੱਲੇ ਇਹਦਾ ਅਖੀਰਲਾ, ਜਿੱਲੇ ਪੱਠੇ ਪੁੱਠੇ ਲੈਣ ਜਾਂਦੇ ਹੁੰਦੇ ਅਖੀਰਲੇ ਰੁੱਖ 'ਤੇ ਦਾਤੀ ਲੱਗ ਜਾਂਦੀ ਹੁੰਦੀ ਸੀ, ਇਸ ਕਰਕੇ ਥੋੜ੍ਹਾ ਜਿਹਾ ਰਹਿ ਗਿਆ ਅਤੇ ਬਾਕੀ ਮੈਂ ਖੋਲ੍ਹ ਹੀ ਦਿੱਤਾ ਵੈਸੇ ਸਾਰਾ। ਆ ਜਾਵੇ ਤੂੰ ਵੀ ਬਾਹਰ। ਆਹ ਹੁੰਦਾ ਜੁਗਾੜ, ਦੇਖ ਇਹ ਜੁਗਾੜ ਹੁੰਦਾ ਕਰੰਟ ਨੂੰ। ਚਮਕ ਬਣਦੀ ਨਾ ਇਹਦੇ 'ਚ, ਚਮਕ ਚਮਕ ਨਾਲ ਹੀ ਹੁੰਦਾ ਹੋਣਾ ਕੋਈ ਨਾ ਕੁਛ ਸ਼ਾਇਦ, ਪੱਕਾ ਪਤਾ ਨਹੀਂ। ਆਹ ਹੈ।
ਆਹ ਹੁੰਦਾ ਤਾਂਬਾ, ਇਕੱਠਾ ਕੀਤਾ ਇਹ ਹੁੰਦਾ ਤਾਂਬਾ। ਸਪਰਿੰਗ ਤਾਂ ਸਾਰੇ ਲੱਥ ਗਿਆ, ਨਿਕਲ ਗਿਆ ਸਮਝ, ਥੋੜ੍ਹਾ ਹੀ ਰਹਿ ਗਿਆ, ਥੋੜ੍ਹਾ ਹੀ ਜੁਗਾੜਮੈਂਟ ਰਹਿ ਗਿਆ। ਬਾਕੀ ਤਕਰੀਬਨ ਮੈਂ ਖੋਲ੍ਹ ਹੀ ਦਿੱਤਾ ਸਾਰਾ ਹੀ, ਤੋੜ ਕੇ ਤੁਹਾਨੂੰ ਮੈਂ ਦਿਖਾਤਾ ਕਿ ਆਹ ਸਿਸਟਮ ਹੁੰਦਾ, ਆਹ ਆਹ ਹੁੰਦਾ ਵਿੱਚ ਅਤੇ ਆਹ ਹੁੰਦਾ। ਬਾਕੀ ਇਹਨਾਂ ਦੇ ਤਾਰਾਂ ਤੂਰਾਂ ਲੱਗੀਆਂ ਹੁੰਦੀਆਂ, ਇਹਨਾਂ 'ਤੇ ਇਹਨਾਂ ਦੇ ਤਾਰਾਂ ਲੱਗੀਆਂ ਹੁੰਦੀਆਂ ਅਤੇ ਆਹ ਸਿਸਟਮ ਹੁੰਦਾ ਬਿਜਲੀ ਦਾ। ਆਹ ਦੇਖ ਲਓ ਧਿਆਨ ਨਾਲ, ਆਹ ਕੁਝ ਨਿਕਲਦਾ ਜੀ ਇਹਦੇ ਚੋਂ, ਐਮ ਸੀ ਦੇ ਵਿੱਚ। ਐਮ ਸੀ ਨੂੰ ਤੋੜਿਆ ਅਤੇ ਆਹ ਕੁਝ ਨਿਕਲਿਆ।